ਲਓ ਜੀ ਕਰੋ ਦਰਸ਼ਨ ਬਾਜਾਂ ਵਾਲੇ ਬਾਜ ਦੇ। ਤੇ ਅੱਜ ਇਹ ਕਹਿੰਦੇ ਸਾਢੇ ਚਾਰ ਵਜੇ ਆਇਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਆਪ ਹੀ ਅੰਦਰ ਵਗ ਗਿਆ ਗੁਰੂ ਗ੍ਰੰਥ ਸਾਹਿਬ ਕੋਲੇ ਤੇ ਹੁਣ ਬਾਹਰ ਪੀੜ੍ਹਾ ਸਾਹਿਬ ਤੇ ਬੈਠਾ ਗਾ। ਤੇ ਤੁਸੀਂ ਦਰਸ਼ਨ ਕਰਨੇ ਆ ਤੇ ਪਿੰਡ ਚੂਹੜੀ ਆ ਕੇ ਕਰ ਸਕਦੇ ਹੋ। ਉਹ ਹੱਥ ਤੇ ਖਾ ਖਾ ਲੈਂਦਾ ਚੱਕ ਕੇ ਹੱਥੋਂ ਬਈ ਹੈਂ?
ਹੱਥ ਵੀ ਨਹੀਂ ਖਾਂਦਾ ਨਹੀਂ ਖਾਣੇ।
ਠੁੰਗ ਨਾ ਮਾਰੇ ਹੈਂ?
ਕੁਛ ਨਹੀਂ ਕਹਿਣਾ ਹੋਗਾ, ਹੱਥ ਪੜ
ਐਂ ਹੱਥ ਧਰ ਲੈਣਾ।
ਖਾਊਗਾ ਖਾਊਗਾ, ਖਾਲਾ ਖਾਲਾ ਖਾਲਾ।
ਐਂ ਧਰ ਹੱਥ।
ਖੜ ਜਾ।
ਚੂਰੀ ਖਵਾਈ, ਚੂਰੀ ਖਾ।
ਕਰੋ ਜੀ ਦਰਸ਼ਨ। ਖਾਲਾ ਖਾਲਾ। ਲੈ ਬਈ, ਅਸੀਂ ਵੀ ਅੱਜ ਧੰਨ ਹੋ ਗਏ।
ਕੋੜ ਕੋੜ ਲੈਣਾ।
ਮੋਟਾ ਵਾਲਾ ਹਨਾ।
ਹੋਰ ਵੱਡਾ।
ਸ਼ੇਅਰ ਕਰ ਦਿਓ ਬਾਈ ਵੀਡੀਓ ਚੱਲਦੀ ਚੱਲਦੀ ਆਪਣੇ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਆਪਣੇ ਚੱਲਦੀ ਚੱਲਦੀ।
ਹੱਥਾਂ ਲਾਇਆ, ਡਰਿਆ ਬੈਠਾ ਪਹਿਲੀ ਇਹ ਕੰਮ।
ਚਾਰ ਸਾਢੇ ਚਾਰ ਵਜੇ ਦਾ ਆਇਆ ਬਈ ਸਵੇਰ ਦਾ ਇਹ।
ਉਹਦੇ ਕਰਕੇ
ਤੇ ਖਾਣ ਵਾਸਤੇ ਬਦਾਮ, ਦਾਖਾਂ
ਲੰਘ ਮੈਂ ਪੂਰੇ ਮਾਰ।
ਤੇ ਚੂਰੀ ਬਈ ਇਧਰ ਕਰ ਸਕਦੇ ਹੋ ਦਰਸ਼ਨ।